ਸਤਿ ਸ਼੍ਰੀ ਅਕਾਲ, ਮੈਂ ਸਿਮਰਨਦੀਪ ਕੌਰ S T P news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪੰਜਾਬ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਤਹਿਤ ਅੱਜ ਬਰਨਾਲਾ ਦੇ ਐਸਡੀ ਕਾਲਜ ਵਿੱਚ ਖੇਡਾਂ ਦਾ ਆਗਮਨ ਕੀਤਾ ਗਿਆ। ਅੱਜ ਇਹਨਾਂ ਖੇਡਾਂ ਦਾ ਐਸਡੀ ਕਾਲਜ ਦੇ ਖੇਡ ਮੈਦਾਨ ਵਿੱਚ ਉਦਘਾਟਨ ਸਮਾਗਮ ਹੋਇਆ, ਜਿਸ ਦੌਰਾਨ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਨੈਟਬਾਲ ਐਸੋਸੀਏਸ਼ਨ ਦੇ ਸਰਪ੍ਰਸਤ ਸ਼੍ਰੀ ਜਤਿੰਦਰਨਾਥ ਸ਼ਰਮਾ ਪਹੁੰਚੇ ਸਨ, ਜਿਨ੍ਹਾਂ ਵੱਲੋਂ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਗਿਆ। ਉੱਥੇ ਉਹਨਾਂ ਪੰਜਾਬ ਸਰਕਾਰ ਦੇ ਖੇਡ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਗਈ। ਦੱਸ ਦਈਏ ਕਿ ਨੈਟਬਾਲ ਦੇ ਇਹ ਸੂਬਾ ਪੱਧਰੀ ਮੁਕਾਬਲੇ ਛੇ ਦਿਨ ਚੱਲਣਗੇ। ਪਹਿਲੇ ਤਿੰਨ ਦਿਨ ਅਲੱਗ-ਅਲੱਗ ਉਮਰ ਵਰਗ ਵਿੱਚ ਲੜਕੀਆਂ ਦੇ ਮੁਕਾਬਲੇ ਹੋਣਗੇ ਅਤੇ ਅਗਲੇ ਤਿੰਨ ਦਿਨ ਲੜਕਿਆਂ ਦੇ ਮੁਕਾਬਲੇ ਕਰਵਾਏ ਜਾਣਗੇ।
ਦੇਖੋ ਜੀ, ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਅੱਛਾ ਉੱਦਮ ਹੈ, ਬਹੁਤ ਹੀ ਅੱਛਾ ਉਪਰਾਲਾ ਹੈ ਯੂਥ ਨੂੰ ਸਹੀ ਰਾਹ ਤੇ ਲੈ ਕੇ ਜਾਣ ਦਾ। ਔਰ ਅੱਜ ਦੇ ਮਾਹੌਲ ਵਿੱਚ ਬਹੁਤ ਹੀ ਜ਼ਰੂਰੀ ਹੈ ਕਿ ਨੌਜਵਾਨਾਂ ਨੂੰ, ਲੜਕੀਆਂ ਨੂੰ ਖੇਡਾਂ ਨਾਲ ਜੋੜਿਆ ਜਾਵੇ, ਗਰਾਊਂਡ ਨਾਲ ਜੋੜਿਆ ਜਾਵੇ, ਖੇਡ ਮੈਦਾਨ ਨਾਲ ਜੋੜਿਆ ਜਾਵੇ। ਇੱਕੋ ਇੱਕ ਇਹੀ ਹੀਲਾ ਹੈ ਜਿਸ ਨਾਲ ਅਸੀਂ ਆਪਣੀ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ। ਔਰ ਸਹੀ ਰਾਸਤਾ ਮੈਂ ਜੋ ਕਹਿ ਰਿਹਾ ਹਾਂ, ਸਿਰਫ ਇੰਨਾ ਹੀ ਨਹੀਂ ਕਿ ਗਰਾਊਂਡ ਦੇ ਵਿੱਚ ਆ ਕੇ ਜਿੱਤਣਾ ਜਾਂ ਹਾਰਨਾ, ਮੈਡਲ ਲੈ ਲੈਣਾ, ਇਹ ਕੋਈ ਖੇਡ ਦੀ ਜੋ ਹੈ ਮਕਸਦ ਇਹ ਨਹੀਂ ਹੈ। ਮਕਸਦ ਹੈ ਟੀਮ ਸਪਿਰਿਟ ਪੈਦਾ ਕਰਨਾ, ਇੱਕ ਦੂਜੇ ਨਾਲ ਮਿਲ ਕੇ ਚੱਲਣ ਦਾ, ਇੱਕ ਦੂਜੇ ਦੇ ਸਹਿਯੋਗ ਦੇ ਨਾਲ ਇੱਕ ਦੂਜੇ ਨੂੰ ਸਹਿਯੋਗ ਦੇਣਾ, ਸਹਿਯੋਗ ਲੈਣਾ। ਸਹਿ- ਸਹਿਯੋਗ ਲੈਣਾ ਵੀ ਇੱਕ ਕਲਾ ਹੈ ਔਰ ਉਹ ਕਲਾ ਜਿਹੜੀ ਹੈ ਤੁਸੀਂ ਸਭ ਤੋਂ ਵਧੀਆ ਢੰਗ ਨਾਲ ਗਰਾਊਂਡ ਦੇ ਵਿੱਚ ਹੀ ਸਿੱਖ ਸਕਦੇ ਹੋ। ਟੀਮ ਸਪਿਰਿਟ ਜਿਹੜੀ ਹੈ ਉਹ ਹੋਣੀ ਤੇ ਖੇਡ ਭਾਵਨਾ ਨੌਜਵਾਨਾਂ ਵਿੱਚ ਪੈਦਾ ਕਰਨੀ ਆ, ਯੂਥ ਵਿੱਚ ਖੇਡ ਭਾਵਨਾ ਪੈਦਾ ਕਰਨਾ ਇਸ ਇਹਨਾਂ ਖੇਡਾਂ ਦਾ ਮਕਸਦ ਹੈ। ਔਰ ਇਹ ਸਮੇਂ ਦੀ ਬਹੁਤ, ਖਾਸ ਕਰ ਸਾਡੀ ਕੌਮ ਲਈ ਇਹ ਬਹੁਤ ਜ਼ਰੂਰ ਵੱਡੀ ਜ਼ਰੂਰਤ ਹੈ ਅੱਜ ਦੀ।
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ, ਜੋ ਕਿ ਬਰਨਾਲੇ ਦੇ ਵਿੱਚ ਨੈਟਬਾਲ ਖੇਡ ਦਾ ਆਗਾਜ਼ ਆ ਜਿਹੜਾ ਅੱਜ ਹੋਇਆਗਾ, ਜਿਸ ਦੇ ਵਿੱਚ ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਸੀ ਪੰਜਾਬ ਨੈਟਬਾਲ ਐਸੋਸੀਏਸ਼ਨ ਦੇ ਸਰਪ੍ਰਸਤ, ਜਿਨ੍ਹਾਂ ਨੇ ਨੈਟਬਾਲ ਨੂੰ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਬੂਟਾ ਲਾਇਆ ਨੈਟਬਾਲ ਦਾ, ਸ਼੍ਰੀ ਜਤਿੰਦਰਨਾਥ ਸ਼ਰਮਾ ਜੀ, ਉਹ ਸਾਡੇ ਵਿਚਕਾਰ ਪਹੁੰਚੇ ਸੀ। ਉਹਨਾਂ ਦੇ ਨਾਲ ਡਾਕਟਰ ਮੁਕੰਦ ਲਾਲ ਜੀ ਬਾਂਸਲ, ਸ਼੍ਰੀ ਰਾਹੁਲ ਅਤਰੀ ਜੀ, ਸਮੂਹ ਕਾਲਜਾਂ ਦੇ ਪ੍ਰਿੰਸੀਪਲ ਸਾਹਿਬਾਨ, ਡੀਐਸਓ ਮੈਡਮ ਉਮੇਸ਼ਵਰੀ ਸ਼ਰਮਾ ਜੀ, ਉਹਨਾਂ ਦੇ ਨਾਲ ਡਿਪਾਰਟਮੈਂਟ ਦੇ ਸਾਰੇ ਕੋਚ ਸਾਹਿਬਾਨ ਅਤੇ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਉਹਨਾਂ ਤੋਂ ਜਿਹੜੇ ਕੋਚ ਸਾਹਿਬਾਨ ਸਾਡੇ ਵਿਚਕਾਰ ਅੱਜ ਆਏ ਸੀਗੇ।
ਅੱਜ ਜਿਹੜੇ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤ ਆ ਉਹ ਹੋਈ ਹੈਗੀ, ਜਿਹਦੇ ਵਿੱਚ ਸਾਡੇ ਕੋਲੇ ਪੰਜ ਏਜ ਗਰੁੱਪ ਨੇ ਜਿਹੜੇ ਉਹ ਸਾਡੇ ਕੋਲੇ ਆਏ ਨੇਗੇ। ਅੰਡਰ ਚੌਦਾਂ ਦੀਆਂ ਜਿਹੜੀਆਂ ਲੜਕੀਆਂ ਨੇ, ਉਹਨਾਂ ਦੀਆਂ ਸਾਡੇ ਕੋਲੇ ਗਿਆਰਾਂ ਟੀਮਾਂ ਪਹੁੰਚੀਆਂ ਸੀ। ਅੰਡਰ ਸਤਾਰਾਂ ਦੀਆਂ ਸਾਡੇ ਕੋਲੇ ਤੇਰਾਂ ਟੀਮਾਂ ਪਹੁੰਚੀਆਂ ਸੀ ਤੇ ਅੰਡਰ ਇੱਕੀ ਦੀਆਂ ਸਾਡੇ ਕੋਲੇ ਦਸ ਟੀਮਾਂ ਪਹੁੰਚੀਆਂ ਅਤੇ ਅੰਡਰ ਇੱਕੀ ਤੋਂ ਤੀਹ ਸਾਲ ਦੀਆਂ ਜਿਹੜੀਆਂ ਲੜਕੀਆਂ ਨੇ, ਉਹਨਾਂ ਦੇ ਸਾਡੇ ਕੋਲੇ ਸੱਤ ਟੀਮਾਂ ਪਹੁੰਚੀਆਂ ਅਤੇ ਇਕੱਤੀ ਤੋਂ ਚਾਲੀ ਵਰਗ ਦੀਆਂ ਜਿਹੜੀਆਂ ਚਾਰ ਟੀਮਾਂ ਸਾਡੇ ਕੋਲੇ ਪਹੁੰਚੀਆਂ ਨੇ। ਇਹ ਜਿਹੜੇ ਮੁਕਾਬਲੇ ਨੇ ਲੜਕੀਆਂ ਦੇ, ਉਹ ਪੱਚੀ, ਛੱਬੀ, ਸਤਾਈ ਨੂੰ ਚੱਲਣਗੇ। ਅਠਾਈ, ਉਨੱਤੀ, ਤੀਹ ਨੂੰ ਲੜਕਿਆਂ ਦੇ ਜਿਹੜੇ ਮੁਕਾਬਲੇ ਨੇ ਉਹ ਚੱਲਣਗੇ। ਬੜੇ ਸੁਚੱਜੇ ਢੰਗ ਦੇ ਨਾਲ ਤੁਸੀਂ ਦੇਖ ਹੀ ਰਹੇ ਹੋ ਵੀ ਗਰਾਊਂਡ ਦੇ ਵਿੱਚ ਜਿਹੜੇ ਮੈਚ ਨੇ ਉਹ ਚੱਲ ਰਹੇ ਨੇਗੇ। ਬੜੇ ਜਿਹੜੇ ਆਫੀਸ਼ੀਅਲ ਨੇ ਉਹ ਵੀ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਸਾਰੇ ਨੌਕਰੀਆਂ ਵਾਲੇ ਨੇ, ਕੋਈ ਮਤਲਬ ਕਿਸੇ ਨਾਲ ਕੋਈ ਪੱਖਪਾਤ ਨਹੀਂ, ਪੂਰੇ ਵਧੀਆ ਜਿਹੜੇ ਮੁਕਾਬਲੇ ਨੇ ਉਹ ਚੱਲ ਰਹੇ ਨੇ। ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਆਪਦੇ ਕੰਨੀਓਂ ਤਨਦੇਹੀ ਨਾਲ ਜਿੰਨਾ ਵੀ ਕਰ ਸਕਦੇ ਹਾਂ, ਓਨੇ ਵਧੀਆ ਮੁਕਾਬਲੇ ਤੇ ਓਨਾ ਚੰਗਾ ਪ੍ਰਬੰਧ ਆ ਜਿਹੜਾ ਉਹ ਕਰਾਂਗੇ। ਧੰਨਵਾਦ।